Sarbjit sangrurvi ਦੀ ਕਵਿਤਾ। ਬੁਲਾਉਣ ਨੂੰ ਤਾਂ ਬੁਲਾ ਲੈਂਦੇ ਹਾਂ, ਬੁਲਾਉਣ ਨੂੰ ਤਾਂ ਬੁਲਾ ਲੈਂਦੇ ਹਾਂ, ਹਰ ਕਿਸੇ ਨੂੰ ਸੰਗਰੂਰਵੀ ਬੁਲਾ ਲੈਂਦੇ ਹਾਂ, ਹਰ ਕਿਸੇ ਨੂੰ ਸੰਗਰੂਰਵੀ। ਕਦੇ ਕੋਈ ਮਹਿਸੂਸ ਮੈਨੂੰ ਘਬਰਾਹਟ ਨਹੀਂ ਹੁੰਦੀ, ਕਦੇ ਕੋਈ ਮਹਿਸੂਸ ਮੈਨੂੰ ਘਬਰਾਹਟ ਨਹੀਂ ਹੁੰਦੀ, ਪਰ ਚਾਹੁੰਦੇ ਹਾਂ ਜਿਸ ਨੂੰ ਸੰਗਰੂਰਵੀ, ਪਰ ਚਾਹੁੰਦੇ ਹਾਂ ਜਿਸ ਨੂੰ ਸੰਗਰੂਰਵੀ, ਬੁਲਾਇਆ ਨਹੀਂ ਜਾਂਦਾ, ਬੁਲਾਇਆ ਨਹੀਂ ਜਾਂਦਾ। ਲੰਘਣ ਨੂੰ ਤਾਂ ਸੰਗਰੂਰਵੀ ਲੰਘਦਾ ਹੀ ਹੈ, ਲੰਘਣ ਨੂੰ ਤਾਂ ਸੰਗਰੂਰਵੀ ਲੰਘਦਾ ਹੀ ਹਾਂ, ਕਈ ਵਾਰੀ ਦੂਰੋਂ ਹੀ ਘਰ ਕੋਲੋਂ ਉਸਦੇ ਮੈਂ।